ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਨਤਮਸਤਕ ਹੋਏ ਨੇ, ਇਲੈਕਸ਼ਨ ਵਾਸਤੇ ਉਹਨਾਂ ਨੇ ਅਰਦਾਸ ਕਰਾਈ ਆ। ਪਰਮਾਤਮਾ ਵਾਲਮੀਕ ਮਹਾਰਾਜ ਚੜ੍ਹਦੀ ਕਲਾ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੰਗ ਪੱਤਰ ਦਿੱਤਾ, ਕਿਹੜਾ ਮੰਗ ਪੱਤਰ?
ਉਹ ਮੰਗ ਪੱਤਰ ਜਿਹੜਾ ਦਿੱਤਾ, ਉਹ ਪੈ- ਦੁਰਗਾਣਾ ਮੰਦਿਰ ਦੇ ਲਾਗੇ ਭੈਰੋ ਮੰਦਿਰ ਆ, ਉੱਥੇ ਇੱਕ ਨਜਾਇਜ਼ ਸਾਡੇ ਮੰਦਿਰ ਦੇ ਵਿੱਚ ਕਮਰਾ ਵਾ, ਕਮਰੇ ਦੇ ਉੱਤੇ ਇੱਕ ਗੈਰ ਪਾਰਟੀ ਨੇ ਕਬਜ਼ਾ ਕੀਤਾ ਹੋਇਆ, ਉਹਦੇ ਵਾਸਤੇ ਉਹਨਾਂ ਨੇ ਮੰਗ ਪੱਤਰ ਦਿੱਤਾ।
ਮੰਦਰ ਵਾਸਤੇ ਕੋਈ ਉਹਨਾਂ ਨਾਲ ਗੱਲਬਾਤ ਕੀਤੀ ਹੈ?
ਨਹੀਂ, ਹਲੇ ਨਹੀਂ ਕੀਤੀ ਹੈ। ਫਿਰ ਚਾਰ ਜੁਲਾਈ ਦਾ ਉਹਨਾਂ ਕਿਹਾ ਵੀ ਪੰਜ ਜੁਲਾਈ ਨੂੰ ਜਿਹੜਾ ਆਵਾਂਗੇ ਤੇ ਉਸ ਤੋਂ ਪਹਿਲਾਂ ਜਿਹੜੀ ਉਹ ਚੰਡੀਗੜ੍ਹ ਮੀਟਿੰਗ ਰੱਖੀ ਜਾਵੇ।
ਜੈ ਬਾਲਮੀਕੀ, ਹਰ ਹਰ ਬਾਲਮੀਕੀ। ਅੱਜ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਪਾਵਨ ਬਾਲਮੀਕੀ ਤੀਰਥ ਵਿਖੇ ਪਰਿਵਾਰ ਸਮੇਤ ਮੱਥਾ ਟੇਕਣ ਵਾਸਤੇ ਆਏ। ਭਗਵਾਨ ਬਾਲਮੀਕੀ ਤੀਰਥ ਤੇ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਨਾਲੇ ਚੜ੍ਹਦੀ ਕਲਾ ਦਾ ਵਰਦਾਨ ਵੀ ਦਿੱਤਾ। ਨਾਲ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਬੇਟੀ, ਸਾਰੀ ਟੀਮ ਉਹਨਾਂ ਦੀ ਆਈ ਹੈ। ਲੇਕਿਨ ਬਾਬਾ ਜੀ ਨੇ ਇਹ ਵੀ ਅੱਜ ਆਦੇਸ਼ ਕੀਤਾ ਹੈ ਕਿ ਵੋਟਾਂ ਜਿਹੜੀਆਂ ਵਾ ਉਹ ਆਮ ਆਦਮੀ ਨੂੰ ਪਾ ਕੇ ਸੰਸਦ ਦੇ ਵਿੱਚ ਭਗਵੰਤ ਮਾਨ ਦੀ ਆਵਾਜ਼ ਨੂੰ ਬੁਲੰਦ ਕਰੋ। ਤੇਰਾਂ ਜ਼ੀਰੋ ਦੀ ਆਵਾਜ਼ ਦਿੱਤੀ ਹੈ। ਦਾਸ ਵੀ ਸਭਨਾਂ ਨੂੰ ਇਹ ਬੇਨਤੀ ਕਰਦਾ ਹੈ ਕਿ ਆਓ, ਜਿਸ ਨੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਸ ਨੇ ਗਰੀਬਾਂ ਦੀ ਆਵਾਜ਼ ਨੂੰ ਬੁਲੰਦ ਕੀਤਾ, ਜ਼ੀਰੋ ਬਿੱਲ ਲਾਉਂਦਾ, ਹਸਪੀਟਲ ਵਧੀਆ, ਸਕੂਲ ਵਧੀਆ, ਸਾਰਾ ਕੁਝ ਠੀਕ ਕੀਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਭਗਵੰਤ ਮਾਨ ਦੀ ਸਰਕਾਰ ਦਾ, ਜਿਨ੍ਹਾਂ ਨੇ ਗਰੀਬਾਂ ਦੀ ਹਮਦਰਦੀ, ਗਰੀਬਾਂ ਦੇ ਨਾਲ ਪਿਆਰ ਕੀਤਾ ਹੈ। ਧੰਨਵਾਦ।
ਅੱਜ ਵਾਲਮੀਕੀ ਤੀਰਥ ਤੇ ਸੀਐਮ ਭਗਵੰਤ ਮਾਨ ਜੀ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਕੋ ਆਸ਼ੀਰਵਾਦ ਲੈਣ ਆਏ, ਨਾਲ ਮੱਥਾ ਟੇਕਣ ਆਏ, ਜੋ ਕਿ ਸਤਿਗੁਰੂ ਮਲਕੀਤ ਨਾਥ ਜੀ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਲਈ ਅੱਜ ਆਸ਼ੀਰਵਾਦ ਦਿੱਤਾ। ਨਾਲੇ ਇਸ ਵਾਰ ਤੇਰਾਂ ਜ਼ੀਰੋ ਦਾ ਹੁੰਗਾਰਾ ਭਰਿਆ ਤੇ ਆਮ ਆਦਮੀ ਪਾਰਟੀ ਨੂੰ ਵਨ ਸਾਈਡਡ ਵਾਲਮੀਕੀ ਸਮਾਜ, ਸੰਤ ਸਮਾਜ ਵਨ ਸਾਈਡਡ ਵੋਟਾਂ ਪਵਾ ਕੇ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਐਮਪੀ ਕਰਨਗੇ। ਸਾਰਿਆਂ ਨੂੰ ਜੈ ਵਾਲਮੀਕੀ।
ਠੀਕ।